ਬੰਦੇ ਇੱਥੇ ਬੈਠੇ ਆ, ਇਹਨਾਂ ਨੂੰ ਦੱਸ ਦਿਓ ਵੀ ਇਹ ਇੱਥੇ ਕੰਮ ਜੇ ਹੋਣਾ ਤੇ ਰਹਿਣ, ਨਹੀਂ ਤੇ ਘਰਾਂ ਨੂੰ ਚਲੇ ਜਾਣ। ਸਾਨੂੰ ਇੱਕ ਜਵਾਬ
ਹੁਣੇ ਹੁਣੇ ਸਰ, ਵਿਦਇਨ 15 ਮਿੰਟ ਸਾਰੇ ਬੈਠ ਗਏ। Only two are left, they will come in 15 minutes. ਔਰ ਸਾਰੇ ਸਾਰੇ ਮੈਂ ਮਿਲ ਕੇ ਆਇਆ
ਨਾ ਹੀ ਇੱਥੋਂ ਨਿਕਲ ਦੇਣਾ ਮੁਲਾਜ਼ਮ
ਤੇ they will be here ਤੇ ਸਾਰੇ ਕੰਮ ਇੱਥੇ।
ਚਾਹਲ ਸਾਹਿਬ, ਗੱਲ ਇਹ ਹੈ, ਤੁਸੀਂ ਮਿਲ ਕੇ ਆਏ ਜੀ ਸਰ, ਤੁਸੀਂ ਇਹਨਾਂ ਨੂੰ ਇਹ ਪੁੱਛੋ ਵੀ ਅੱਜ ਜਦੋਂ ਇਲੈਕਸ਼ਨ, ਜਦੋਂ ਚੋਣ ਜਾਬਤੇ ਦਾ ਕੰਮ ਹੈ, ਇਹ ਕਿੱਥੇ ਨੇ?
ਮੈਂ ਜਵਾਬ ਤਾਂ ਵੀ ਕਰ ਲੈਂਦਾ।
ਗੱਲ ਤੇ ਇਹ ਹੈ ਵੀ ਜਦੋਂ ਅੱਜ ਇਲੈਕਸ਼ਨ ਦਾ ਟਾਈਮ, ਤੁਹਾਨੂੰ ਇਹਦੇ ਦਫ਼ਤਰ ਚ ਹੋਣਾ, ਅੱਜ ਤੋਂ ਜ਼ਰੂਰੀ ਕੰਮ ਕੋਈ ਨਹੀਂ ਹੈ ਇਹਨਾਂ ਨੂੰ। ਜੇ ਕੋਈ ਤੁਹਾਨੂੰ ਕੰਮ ਹੈ ਤਾਂ ਤੁਹਾਡੇ ਨਾਲ ਤੁਹਾਨੂੰ ਉਹਨਾਂ ਨਾਲ ਹੋ ਸਕਦਾ ਵੀ ਕਾਕਾ ਪੇਪਰ ਦੇ ਉਹਦੇ। ਉਹ ਕਿਹੜੇ ਵੱਖਰੇ ਕੰਮ ਤੁਰੇ ਆ? BDO ਇੱਥੇ ਆ ਤੇ SDM ਇੱਥੇ ਆ। ਕਿੱਥੇ ਨੇ ਸੈਕਟਰੀ ਸਾਰੇ? ਆ ਰਹੇ ਦਾ ਨਹੀਂ ਭੈਣ ਜੀ, ਗੱਲ ਇਹ ਆ, ਅੱਜ 2 ਦਿਨ ਹੋ ਗਏ ਆ ਨਾਮਜ਼ਦਗੀਆਂ ਦੇ, 3 ਦਿਨ ਹੋ ਗਏ ਇਨਫੈਕਟ। ਅੱਜ 2 ਦਿਨ ਆ ਫੇਰ ਉਹ ਲੰਘ ਗਏ। ਅੱਜ ਤੇ ਕੱਲ ਦਾ 2 ਦਿਨ, ਹਾਂ, ਪਰਸੋਂ ਫਿਰ ਦੋ ਛੁੱਟੀਆਂ ਨੇ, ਫਿਰ 4 ਤਰੀਕ ਹੈ। ਇੰਨੇ ਦਿਨਾਂ 'ਚ ਐਫੀਡੇਵਿਟ ਨਹੀਂ ਬਣ ਸਕਣਾ ਤੁਹਾਡਾ। 10,000 ਐਫੀਡੇਵਿਟ ਬਣਾਉਣਾ ਚਾਹੋਗੇ ਤੇ ਤੁਹਾਡੇ ਕੋਲ ਵੀ ਨਹੀਂ ਦਿੱਤਾ ਜਾਣਾ। ਸੋ ਮੇਰੀ ਇੱਕੋ ਰਿਕੁਐਸਟ ਹੈ, ਕਿਰਪਾ ਕਰਕੇ ਇਹਨਾਂ ਤੇ ਧਿਆਨ ਦਿਓ, ਨਹੀਂ ਤੇ ਅਸੀਂ ਕੱਲ ਵੀ ਨਹੀਂ ਜੇ ਚੁੱਪ ਕਰਕੇ ਬਹਿਣਾ, ਅਸੀਂ 4 ਨੂੰ ਨਹੀਂ ਜੇ ਬਹਿਣਾ। ਅਸੀਂ ਹੁਣ DC ਦਾ ਘਿਰਾਓ ਕਰਾਂਗੇ ਔਰ ਵੱਡੇ ਪੱਧਰ ਤੇ ਕਰਾਂਗੇ, ਟਰੈਕਟਰ ਟਰਾਲੀਆਂ ਲਿਆ ਕੇ। ਜੇ DC ਸਾਹਿਬ ਨੇ ਵੀ ਨਹੀਂ ਸਮਝਣਾ ਵੀ ਇਹ ਚੀਜ਼ਾਂ ਥੱਲੇ ਤੱਕ ਹੋਣ।
ਬਿਲਕੁਲ।
ਇਹ ਇਕੱਲੇ ਇਕੱਲੇ ਬਲਾਕ ਤੇ ਜਾਣੋ ਰਹੇ, ਉਹ ਵੱਡੇ ਬਲਾਕ ਨੇ ਪਤਾ ਨਹੀਂ ਲੱਗਦਾ, ਪਰ ਅਸੀਂ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦੇ, ਅਸੀਂ ਵੱਡਾ ਘਿਰਾਓ ਕਰਾਂਗੇ।
ਸਰ, ਕੱਲ ਕਾਫੀ ਦਿਨਾਂ ਦੀ ਮੈਂ ਦਰਖਾਸਤ ਮਾਰਕ ਕਰਾ ਕੇ SDM ਸਾਹਿਬ ਕੋਲ, BDO ਸਾਹਿਬ ਨੂੰ ਦਿੱਤੀ ਹੈ। BDO ਸਾਹਿਬ ਨੇ ਨੰਬਰ ਲਾ ਕੇ ਸੈਕਟਰੀ ਨੂੰ ਦੇ ਦਿੱਤਾ ਜੀ। ਸੈਕਟਰੀ ਮੈਨੂੰ ਅਜੇ ਤੱਕ ਨੰਬਰ ਨਹੀਂ ਦੇਣ ਡਿਆ ਜੀ, ਨਾ ਮੈਨੂੰ ਵੋਟਾਂ ਸੋਧ ਕਰਨ ਡਿਆ ਤੇ ਨਾ ਮੇਰੀਆਂ ਨੰਬਰ।
ਚਲੋ ਹੁਣ ਤੁਸੀਂ ਨਾ ਸਾਰੇ ਮਿਲ ਲਿਓ, ਇਹ ਹੁਣ ਭੈਣ ਜੀ ਖਿੱਚੋ ਜਰਾ ਇਹਨਾਂ ਨੂੰ, ਇਹਨਾਂ ਦੀ ਗੱਲ
ਸਰ ਦੀ ਬਾਈਟ।
ਲਿਸਟ ਬਣਾ ਦੇ।
ਮੈਂ ਇੱਕ ਮਿੰਟ, ਮੈਂ ਸਰ।
ਸੋ ਅਸੀਂ ਹੁਣ ਇਹਨਾਂ ਨੂੰ ਤੁਸੀਂ ਆਰਾਮ ਨਾਲ ਮਿਲ ਕੇ ਤੇ ਐਸਡੀਐਮ ਸਾਹਿਬ ਆਪ ਬਹੁਤ ਮੈਕਸਿਮਮ ਟਾਈਮ ਇੱਥੇ ਦਿਓ, ਲੋਕੀ ਪਰੇਸ਼ਾਨ ਹੋਣ ਡੇ ਆ। ਸਾਡਾ ਇੱਕੋ ਹੀ ਕੰਮ ਹੈ ਕਿ ਨਿਰਪੱਖ ਚੋਣਾਂ, ਨਿਰਪੱਖ ਚੋਣਾਂ ਕਰਾਓ, ਬਸ ਇੰਨੀ ਸਾਡੀ।
ਸਾਰਿਆਂ ਦੇ ਫਾਰਮ ਓਕੇ ਕਰ ਦੋ।
ਸਰ, ਇੱਕ ਮਿੰਟ, ਇੱਕ ਮਿੰਟ ਸਰ, ਸਰ ਪਲੀਜ਼।
ਇੱਕ ਮਿੰਟ।
ਵਿਸ਼ਾਲ ਯਾਰ, ਆਰਾਮ ਨਾਲ, ਆਰਾਮ ਨਾਲ।
ਆਜੋ, ਪਿੱਛੇ ਨੂੰ ਹੋ ਜਾਓ।
ਹਾਂ, ਕੋਈ ਨਹੀਂ, ਕੋਈ ਨਹੀਂ। ਠੀਕ ਹੈ, ਠੀਕ ਹੈ ਸਰ, ਠੀਕ ਹੈ।
ਮਾਮਾ ਜੀ, ਥੋੜਾ।
ਮਾਮਾ ਜੀ, ਉਹ ਮੁੰਡੇ ਨੂੰ ਲਾ ਲੈਣ ਦਿਓ।
ਸਰਕਾਰ ਕਹਿੰਦੀ ਸੀ ਅਫਸਰ ਦਫ਼ਤਰ ਲੋਕ
ਤੁਹਾਡੇ ਸਾਹਮਣੇ ਦੇਖ ਲਓ ਹਾਲ ਜੋ ਬਣਿਆ ਹੋਇਆ ਇਸ ਵੇਲੇ। ਚਲੋ ਮੈਂ 2 ਮਿੰਟ SDM ਸਾਹਿਬ ਨਾਲ ਗੱਲ ਕਰ।
ਤੁਹਾਡੀ ਜ਼ਿੰਮੇਵਾਰੀ ਹੈ, ਬਲਾਕ ਦੇ ਤੁਸੀਂ ਇੰਚਾਰਜ ਮੈਡਮ BDO.
ਯਾਰ, ਮੋਬਾਈਲ ਪਰੇ ਕਰ ਲਓ।
ਅੱਜ ਸਵੇਰ ਦੇ ਪਹਿਲਾਂ ਵੀ ਸ਼ਿਕਾਇਤਾਂ ਇਹੋ ਨੇ, ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਸਾਰੇ ਬਲਾਕ ਦੀ, ਪਰ ਮੈਂ ਤੁਹਾਨੂੰ ਇਹਦੀ ਖਾਸ ਕਹਿ ਰਿਹਾ ਕਿਉਂਕਿ ਅੱਜ ਅਸੀਂ ਮੌਕੇ ਤੇ ਮਤਲਬ ਸ਼ਿਕਾਇਤਾਂ ਆਈਆਂ, ਮੈਂ ਦਫ਼ਤਰ ਬੈਠਾ ਸੀ, ਮੈਂ 12:30 ਵਜੇ ਦਾ ਮੈਡਮ ਆਇਆ, ਕੋਈ ਇੱਥੇ ਉਸ ਵੇਲੇ ਤੱਕ ਸੈਕਟਰੀ ਨਹੀਂ ਹਾਜ਼ਰ। ਠੀਕ ਹੈ, ਸਰਕਾਰ ਨੇ ਕਿਹਾ, ਚੋਣ ਕਮਿਸ਼ਨ ਨੇ ਕਿਹਾ ਕਿ ਤੁਸੀਂ ਜੇ ਚੁੱਲ੍ਹਾ ਟੈਕਸ ਦੀ ਨਹੀਂ ਹੈਗਾ ਤੇ ਐਫੀਡੇਵਿਟ ਬਣਾਓ, ਤੇ ਫਿਰ ਮੈਨੂੰ ਇੱਕ ਗੱਲ ਦੱਸੋ, 10-12 ਹਜ਼ਾਰ ਤੁਹਾਡੇ ਕੋਲ ਨਾ ਮੈਂਬਰ ਪੰਚਾਇਤ ਪਾ ਕੇ ਤੇ ਸਰਪੰਚ ਪਾ ਕੇ ਅੰਮ੍ਰਿਤਸਰ ਜ਼ਿਲ੍ਹੇ ਦਾ ਕਿਵੇਂ 12,000 ਐਫੀਡੇਵਿਟ ਬਣ ਜਾਊਗਾ? ਉਹ ਤੇ ਉੱਥੇ ਕਿਹਾ ਜਾਂਦਾ ਵੀ ਜਿੱਥੇ ਕੋਈ ਨਹੀਂ ਲੱਭਦਾ ਜਾਂ ਕੋਈ ਸੱਜਾ ਖੱਬਾ ਹੋ ਗਿਆ, ਹਨੇਰਾ ਸਵੇਰਾ ਹੋ ਗਿਆ, ਉਹ ਜਾ ਕੇ ਬਣਾ ਲਓ। ਇਹ ਥੋੜ੍ਹਾ ਕਿ ਆਪਾਂ ਦਫ਼ਤਰ ਹੀ ਬੰਦ ਕਰ ਦੇਣੇ ਵੀ ਹੁਣ ਉੱਥੇ ਜਾ ਕੇ ਬਣਾਓ।
ਕੋਈ ਬੰਦਾ ਸੀਟ ਤੇ ਨਹੀਂ ਹੈਗਾ। ਹੁਣ ਨਿੱਕੇ ਤੋਂ ਨਿੱਕਾ ਕੰਮ ਹੈ, ਤੁਸੀਂ BDO ਸਾਹਿਬ ਨੂੰ ਪੁੱਛਣਾ, ਇਹਨਾਂ ਸੈਕਟਰੀ ਨੂੰ ਪੁੱਛਣਾ। ਹੁਣ ਇਹਨਾਂ ਨੇ ਸੈਕਟਰੀ, ਆਹ ਦੇਖੋ, ਆਹ ਜਿਹੜੀਆਂ ਵੋਟਾਂ ਨੇ, ਆਹ ਹੁਣ ਇੱਕ ਮੈਂ ਛੋਟੀ ਮਿਸਾਲ ਦੇਣਾ, ਦੱਤੀ ਸਾਹਿਬ ਨੇ ਖੜੇ, ਐਕਸ MLA ਸਾਹਿਬ ਸਾਡੇ, 1945 ਵੋਟਾਂ, 6 ਵਾਰਡਾਂ ਨੇ, 25/7/2018। ਤੁਸੀਂ ਮੈਡਮ ਮੈਨੂੰ ਕਿਹਾ ਨਾ 18 ਤੋਂ 23 ਤੱਕ ਦੀ ਲੈ, ਉਸੇ ਵੋਟ ਤੇ ਹੀ ਇਲੈਕਸ਼ਨ ਹੋਣੀ ਸੀ ਜੀ, 23 ਵਾਲੀ। ਆਹ 7/1/2024 ਦੀ ਲਿਸਟ ਹੈ, ਪੰਚਾਇਤ ਚਾਂਦ ਹੈ ਉਹਨੇ, ਪੰਚਾਇਤ ਦਾ ਨਾਮ ਚਾਂਦ, 1028 ਵੋਟਾਂ ਦੇ 945 ਬੰਦੇ ਵੋਟਾਂ ਤੋਂ ਵਾਂਝੇ ਕਰ ਦਿੱਤੇ ਆ। ਸੈਕਟਰੀ ਬੈਠਾ ਨਹੀਂਗਾ, ਕੋਈ ਜਵਾਬ ਨਹੀਂ ਦੇ ਰਿਹਾ। ਕੌਣ ਇਹਨੂੰ ਕੌਣ ਫੋਲੋ ਕਰੂ? ਇਹ ਸਾਡਾ ਫਰਜ਼ ਬਣਦਾ, ਤੁਹਾਡਾ ਫਰਜ਼ ਬਣਦਾ, ਅਸੀਂ ਤਾਂ ਇੱਕ ਨੁਮਾਇੰਦੇ ਆ। ਜਦ ਕਿ ਅੱਜ ਤੁਸੀਂ ਕਿਸੇ ਸਰਕਾਰ ਦਾ ਪਾਰਟ ਨਹੀਂ ਜੇ, ਤੁਸੀਂ ਚੋਣ ਕਮਿਸ਼ਨ ਦਾ ਪਾਰਟ। ਸੈਕਟਰੀ ਨੂੰ ਪੁੱਛੋ ਕਿੱਥੇ ਹੈ। ਮਜੀਠੇ ਦੇ ਇਹੋ ਹਾਲਾਤ ਨੇ, ਅਜਨਾਲੇ ਦੇ ਇਹੋ ਹਾਲਾਤ ਨੇ, ਚੋਗਾਵਾਂ, ਹਰਸਾ ਛੀਨਾ, ਜੰਡਿਆਲਾ, ਅਟਾਰੀ, ਸਾਰੇ ਬੁਰੇ ਹਾਲ ਨੇ। ਇੱਦਾਂ ਦੇ ਇਹ ਤੇ ਗਲਤ ਗੱਲ ਹੈ। ਸੋ ਕਿਰਪਾ ਕਰਕੇ ਸਾਡੀ ਇੱਕ ਰਿਕੁਐਸਟ ਹੈ, ਇੱਥੇ ਇਹਨਾਂ ਨੂੰ ਬਿਠਾਓ, ਲੋਕਾਂ ਦੇ ਗਰਜਸ ਸੁਣੋ। ਆ ਹੁਣ ਆਹ ਬੰਦਾ ਹੈ, ਇੱਕ ਮਿੰਟ, ਦੇਵਰਾਜ, ਇਹਦੀਆਂ ਪੰਜ ਵੋਟਾਂ ਨੇ ਇੱਕੇ ਘਰ ਦੀਆਂ, ਲਗਾਤਾਰ ਸਰਪੰਚ ਬਣਦਾ ਆਉਂਦਾ ਔਰ ਬਲਾਕ ਸੰਮਤੀ ਮੈਂਬਰ, ਅੱਜ ਪੰਜ ਵੋਟਾਂ ਹੀ ਨਹੀਂ ਘਰ 'ਚ, ਇਹਦੇ ਕੋਲ ਜਾਣ।
ਮੌਜੂਦਾ ਸਰਪੰਚ ਆ, ਮੇਰੀ ਵੀ ਵੋਟ ਨਹੀਂ।
ਆ ਮੌਜੂਦਾ ਸਰਪੰਚ ਜੀ ਮੂਲੇ ਚੱਕ ਤੋਂ।
ਵਿਕਾਸ, ਜਿਹੜਾ ਉਹ ਸਰਪੰਚ ਦੀ ਵੋਟ ਕੱਟੀ,
ਉਹਦੀ ਵੋਟ ਹੈ ਨਹੀਂ।
ਮੌਜੂਦਾ ਸਰਪੰਚ ਹੈ।
ਆ ਹੇਰਾਂ ਤੋਂ ਜੀ, ਇਹਨਾਂ ਦੀ ਵਾਰਡ ਹੀ ਉਡਾਤੀ ਹੈ।
ਪੂਰੀ ਵਾਰਡ ਹੀ ਉਡਾਤੀ ਹੈ ਹੇਰ ਪਿੰਡ ਤੋਂ।
ਮੈਂ ਮੀਰਾਕੋਟ ਤੋਂ ਸਾਬਕਾ ਸਰਪੰਚ ਹਾਂ ਜੀ। ਮੇਰੀ ਵੋਟ ਕੱਟੀ ਗਈ ਆ, ਮੇਰੀ ਵਾਈਫ ਦੀ ਕੱਟੀ ਗਈ ਆ। ਮੈਂ ਮੈਡਮ ਕੋ ਆਇਆ BDO ਸਾਹਿਬ ਕੋ, ਮੈਨੂੰ ਕਹਿੰਦੇ ਅਸੀਂ ਨੂੰ ਮਿਲੋ, ਫੇਰ ਬਣੇਗੀ ਜੀ। ਅਜੇ ਤੱਕ ਸਾਡੀ ਵੋਟ ਨਹੀਂ
ਨਹੀਂ, ਚਲੋ ਗੱਲ ਭੈਣ ਜੀ, ਗੱਲ
SDM ਸਾਹਿਬ ਨਾਲ ਮੇਰੀ ਗੱਲ ਹੋਈ, ਮੈਨੂੰ ਤੇ ਉਹਨਾਂ ਕਿਹਾ
ਮੀਰਾਕੋਟ ਤੋਂ।
ਗੱਲ ਸਾਹਿਬ, ਗੱਲ ਇਹ ਆ, 2 ਦਿਨ ਜੋ, ਇੱਕ ਇੱਕ ਮਿੰਟ, ਕੱਲ, ਅੱਜ ਤੇ ਕੱਲ ਦਾ 2 ਦਿਨ ਤੇ ਤੀਜਾ 4 ਤਰੀਕ ਹੈ। ਸਾਡੀ ਰਿਕੁਐਸਟ ਹੈ ਵੀ ਕਿਰਪਾ ਕਰਕੇ ਦਫ਼ਤਰਾਂ 'ਚ ਬੈਠੋ, ਜੇ ਕੋਈ ਗੱਲ ਹੈ ਕੋਈ ਵਰਚੁਅਲ ਕਰ ਲਓ। ਹਾਂ, ਤੁਹਾਨੂੰ ਜ਼ਰੂਰਤ ਹੈ, ਤੁਸੀਂ 10 ਮਿੰਟ ਜਾ ਕੇ ਅੱਧਾ ਘੰਟਾ DC ਤੱਕ ਹੀ ਜਾਣਾ, ਆ ਜਾਓ ਮੀਟਿੰਗ ਕਰਕੇ। ਪਰ ਇਹ ਸਟਾਫ ਤੇ 100% ਇੱਥੇ ਹਾਜ਼ਰ ਹੋਵੇ ਨਾ, ਇਹ ਤਰ੍ਹਾਂ ਸੱਜਾ ਖੱਬਾ ਜਾਣ। ਹੁਣ ਵੇਖੋ ਨਾ ਤੁਸੀਂ।
ਹਾਂਜੀ, ਉਹਨਾਂ ਦੇ ਰਿਜ਼ਰਵੇਸ਼ਨ ਸੀਗੇ ਵੀ ਜਿਹੜੇ ਚੁੱਲ੍ਹਾ ਟੈਕਸ ਨੂੰ ਲੈ ਕੇ ਤੇ NOCs ਨੂੰ ਲੈ ਕੇ ਉਹਨਾਂ ਨੇ ਰਿਪੋਰਟ ਕਰਾਉਣੀ ਹੁੰਦੀ ਹੈ ਕੈਂਡੀਡੇਟਸ ਨੇ, ਜਾਂ ਉਹਨਾਂ ਨੂੰ ਕੋਈ ਰਿਜ਼ਰਵੇਸ਼ਨ ਹੈ with respect to the elections, ਤਾਂ ਉਹਦੀ ਹੈਲਪ ਲਈ ਬਲਾਕ ਵੇਰਕਾ ਦੇ ਜਿਹੜੇ ਪੰਚਾਇਤ ਸੈਕਟਰੀ ਸੀ, they weren't sitting in their offices। ਤਾਂ ਉਸ ਚੀਜ਼ ਲਈ I had personally come to see, ਵਿੱਚ ਤਿੰਨ ਪੰਚਾਇਤ ਸੈਕਟਰੀ ਨਹੀਂ ਅਵੇਲੇਬਲ ਸੀ, ਉਹਨਾਂ ਦੀ ਜਵਾਬਤਲਬੀ ਕੀਤੀ ਜਾਏਗੀ। ਤੇ ਦੂਜਾ, they have been given clear instructions ਕਿ ਜਦੋਂ ਤੱਕ ਇਲੈਕਸ਼ਨਾਂ ਨੇ, ਕਿਉਂਕਿ ਅਸੀਂ ਜਿਹੜੀ ਇਹਦੀ ਨੋਮੀਨੇਸ਼ਨਸ ਲੈ ਰਹੇ ਹਾਂ, ਉਹ ਨੋਮੀਨੇਸ਼ਨਸ ਲੈ ਰਹੇ ਹਾਂ ITI Ranjit avenue ਦੇ ਵਿੱਚ, ਤੇ I have to oversee that, but I have told them that the panchayat department ਦਾ ਸਾਰਾ ਸਟਾਫ ਵਿਦ ਰਿਕਾਰਡ ਇੱਥੇ ਬੈਠੇ ਤੇ ਜਿਹੜੇ ਲੋਕ ਆਉਂਦੇ ਨੇ, ਜਿਹੜੇ ਚਾਹਵਾਨ ਨੇ ਇਲੈਕਸ਼ਨ ਲੜਨ ਦੇ, ਉਹ ਜੋ ਵੀ ਉਹਨਾਂ ਦੀ ਕੁਐਰੀਜ਼ ਨੇ, ਜੋ ਵੀ ਉਹਨਾਂ ਦੀ ਫੈਸਿਲਿਟੇਸ਼ਨ ਉਹ ਕੀਤੀ ਜਾਵੇ।
ਪਰ ਸਰ, ਤਿੰਨ ਸੈਕਟਰੀ ਹੈ ਕਿੱਥੇ ਨੇ? ਕੋਈ ਗੱਲਬਾਤ ਹੋਈ ਹੋਣੀ, ਕਿਉਂਕਿ ਇੰਨਾ ਇੰਪੋਰਟੈਂਟ ਸਮੇਂ ਹੈਗਾ।
ਬੇਸਿਕਲੀ BDO ਸਾਹਿਬ ਨੇ ਮੈਨੂੰ ਇਹ ਦੱਸਿਆ ਵੀ ਇੱਕ ਇਹਨਾਂ ਦੇ ਪਿੱਛੇ ਆਫਿਸਿਸ ਨੇ, ਉਹ ਉੱਥੇ ਬੈਠੇ ਨੇ and they weren't informed about
sir, coffee time ਹੋ ਗਿਆ, ਜੇ ਪਿੱਛੇ ਆਫਿਸ ਹੈ ਤਾਂ ਕਿੰਨਾ ਕੁ ਟਾਈਮ ਇੱਥੇ ਲੱਗਦਾ ਵਾਂ ਤੇ?
ਤੁਸੀਂ ਜੀ ਆਪ ਦੇਖ ਰਹੇ ਹੋਵੋਗੇ, ਇਕੱਲੇ ਇਕੱਲੇ ਪੰਚਾਇਤ ਸੈਕਟਰੀ ਕੋਲੇ ਅੱਜ ਹੜ੍ਹ ਲੱਗਿਆ ਹੋਇਆ ਪਬਲਿਕ ਡੀਲਿੰਗ ਦਾ। ਮੈਂ ਵੀ ਜਦੋਂ ਆਫਿਸ ਤੋਂ ਆਇਆ, I had to leave good 10 15 people standing there ਕਿ ਵੀ ਮੈਂ ਮੌਕੇ ਤੇ ਜਾ ਕੇ ਫਿਰ ਵਾਪਸ ਆ ਕੇ ਉਹਨਾਂ ਨਾਲ ਡੀਲ ਕਰਨਾ।
ਜਿਹੜੀਆਂ ਵੋਟਾਂ ਕੱਟੀਆਂ ਗਈਆਂ ਨੇ, ਜੋ ਸੂਚੀ ਦਿਖਾ ਰਹੇ ਔਜਲਾ ਸਾਹਿਬ, ਉਸ ਬਾਰੇ ਕੀ ਕਹਿਣਾ ਹੈ?
ਇਹ ਜੀ ਜਿਹੜੀ ਇਹ ਐਕਸਰਸਾਈਜ਼ ਹੋਈ ਹੈ, 1/1/23 ਨੂੰ ਜਿਹੜੀ ਚੋਣ ਕਮਿਸ਼ਨ ਆਫ ਇੰਡੀਆ ਵੱਲੋਂ ਵੋਟਰ ਸੂਚੀ ਜਾਰੀ ਕੀਤੀ ਸੀ, ਉਹਦੇ ਤੇ ਆਧਾਰਿਤ ਇੱਕ ਐਕਸਰਸਾਈਜ਼ ਕੀਤੀ ਗਈ ਸੀ, ਜਿਹਦੇ ਵਿੱਚ ਕੰਸਰਨਡ BDOs through panchayat secretary ਉਹਨਾਂ ਨੂੰ ਆਪਣੀ ਫਾਈਨਲਾਈਜ਼ਡ ਵਾਰਡਬੰਦੀ ਦੇ ਅਕੋਰਡਿੰਗ ਫਿੱਟ ਕਰਦੇ ਸੀਗੇ। ਫਿੱਟ ਕਰਨ ਤੋਂ ਉਪਰੰਤ ਉਹਨੂੰ ਪਬਲਿਸ਼ ਕੀਤਾ ਤੇ ਇਤਰਾਜ਼ ਲਿੱਤੇ ਗਏ। ਸੋ ਇਸ ਮਹੀਨੇ ਦੀ 21, 22, 23 ਤਰੀਕ ਨੂੰ ਅਸੀਂ ਦੁਬਾਰਾ ਇਤਰਾਜ਼ ਮੰਗੇ ਸੀ ਵੀ ਜੇ ਕਿਸੇ ਦੀ ਕੋਈ ਵੋਟ ਬਣਨ ਵਾਲੀ ਹੈ ਤਾਂ ਫਾਰਮ ਨੰਬਰ 1 ਭਰਿਆ ਜਾਏ, ਵੋਟ ਸ਼ਿਫਟ ਹੋਣੀ ਹੈ ਤਾਂ ਫਾਰਮ ਨੰਬਰ 2 ਭਰਿਆ ਜਾਏ, ਵੋਟ ਡਿਲੀਟ ਹੋਣੀ ਹੈ ਤਾਂ ਫਾਰਮ ਨੰਬਰ 3 ਭਰਿਆ ਜਾਏ। ਸੋ ਉਦੋਂ ਮੇਬੀ ਕੁਛ ਲੋਕਾਂ ਨੇ ਧਿਆਨ ਨਹੀਂ ਦਿੱਤਾ ਜਾਂ ਕੁਛ ਨਹੀਂ, ਤਾਂ ਜਿਹੜੀ ਹੁਣ ਇਸ ਲੈਵਲ ਤੇ ਵਨਸ ਨੋਮੀਨੇਸ਼ਨ ਸਟਾਰਟ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਜਦੋਂ RO ਕੋਲੇ ਇੱਕ ਨੋਮੀਨੇਸ਼ਨ ਪੇਪਰ ਲੈਂਦਾ ਉਹ, ਤਾਂ ਉਹਨੇ ਉਹ ਨੋਮੀਨੇਸ਼ਨ ਪੇਪਰ ਚੈੱਕ ਕਰਨਾ ਹੈ ਵੋਟਰ ਸੂਚੀ ਚੋਂ ਵੀ ਬੰਦਾ ਉੱਥੇ ਦਾ ਵਸਨੀਕ ਹੈ, ਤੇ ਵੋਟਰ ਸੂਚੀਆਂ ਫਾਈਨਲ ਹੋ ਕੇ ਉੱਥੇ ਪਹੁੰਚ ਚੁੱਕੀਆਂ ਨੇ। ਠੀਕ ਹੈ? ਤੋ ਇਸ ਲੈਵਲ ਤੇ, ਇਸ ਸਟੇਜ ਤੇ you can understand mass shifting is not possible. ਉਹਦੇ ਲਈ ਟਾਈਮ ਦਿੱਤਾ ਗਿਆ ਸੀ, ਉਦੋਂ ਲੋਕਾਂ ਨੂੰ ਪੁੱਛਿਆ ਗਿਆ ਸੀ, ਬਾਰ-ਬਾਰ ਪਬਲਿਸ਼ ਕੀਤੀਆਂ ਗਈਆਂ ਸੀਗੀਆਂ, ਵੈਬਸਾਈਟਸ ਤੇ ਪਾਈਆਂ ਗਈਆਂ ਸੀਗੀਆਂ, ਉਹ ਟਾਈਮ ਸੀਗਾ ਉਹ, ਇਹ this is not the time.
Sir, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕਾਫੀ ਹੜ੍ਹ ਆ ਗਿਆ, ਜਿਹੜੇ ਕੈਂਡੀਡੇਟ ਹੈਗੇ ਆ, ਡਿਮਾਂਡਸ ਕਰੋਗੇ ਇਲੈਕਸ਼ਨ ਕਮਿਸ਼ਨ ਨੂੰ ਕਿ ਹੋਰ ਆਫੀਸਰ ਦਿੱਤੇ ਜਾਣ ਜਾਂ ਹੋਰ ਕੋਈ ਇਸ ਤਰ੍ਹਾਂ ਦੀ?
ਨਹੀਂ ਜੀ, ਇਹਦੇ ਵਿੱਚ ਸਾਡੇ ਕੋਲੇ ਸਫੀਸ਼ੀਐਂਟ ਸਟਾਫ ਹੈਗਾ। ਹਰੇਕ ਆਫਿਸ 'ਚ ਵੀ ਇੰਨੇ ਕੁ ਕੰਸਟ੍ਰੇਂਟਸ ਤਾਂ ਹੁੰਦੇ ਨੇ, ਕਦੇ ਕਦੇ ਕੰਮ ਵੱਧਦਾ, ਕਦੇ ਘਟਦਾ, so you can't have excess staff for every work. So we are well prepared for election, we'll be able to do it. Thank you ਜੀ।